ਪੱਤਰ ਸੂਚਨਾ ਦਫ਼ਤਰ ਨੇ ਇੱਕ ਮਾਈਕਰੋਸਾਈਟ ਪੋਰਟਲ ਸ਼ੁਰੂ ਕੀਤਾ ਹੈ, ਜਿਸ ਵਿੱਚ 2024 ਦੀਆਂ ਆਮ ਚੋਣਾਂ ਲਈ ਰਿਪੋਰਟਿੰਗ ਕਰਨ ਵਾਲੇ ਮੀਡੀਆ ਕਰਮੀਆਂ ਲਈ ਵਨ ਸਟਾਪ ਸੁਵਿਧਾ ਪੋਰਟਲ ਰਾਹੀਂ ਕਈ ਵਿਸ਼ੇਸ਼ਤਾਵਾਂ ਮੁਹੱਈਆ ਨੇ। ਪੋਰਟਲ ਵਿੱਚ ਇੱਕ ਡਿਜੀਟਲ ਫਲਿੱਪ ਬੁੱਕ ਹੈ, ਜਿਸ ਵਿੱਚ ਵੱਖ-ਵੱਖ ਦਿਲਚਸਪ ਵਿਸ਼ਲੇਸ਼ਣ ਅਤੇ ਡੇਟਾ ਆਧਾਰਿਤ ਵਿਸ਼ੇਸ਼ਤਾਵਾਂ ਸ਼ਾਮਲ ਨੇ। ਮੀਡੀਆ ਵਾਲੇ ਇਸ ਜਾਣਕਾਰੀ ਦੀ ਵਰਤੋਂ ਆਪਣੇ ਲੇਖ ਲਿਖਣ ਲਈ ਕਰ ਸਕਦੇ ਨੇ। ਇਹ ਪੋਰਟਲ ਉਪਯੋਗੀ ਲਿੰਕ ਵੀ ਪ੍ਰਦਾਨ ਕਰਦਾ ਹੈ, ਜਿਸ ਰਾਹੀਂ ਪੱਤਰਕਾਰ ਚੋਣ ਕਮਿਸ਼ਨ ਦੀ ਵੈਬਸਾਈਟ ਤੇ ਸੰਬੰਧਿਤ ਹਿੱਸਿਆਂ ਤੱਕ ਪਹੁੰਚ ਸਕਦੇ ਨੇ। ਪੋਰਟਲ ਤੇ ਵੱਖ-ਵੱਖ ਇਨਫੋਗ੍ਰਾਫਿਕਸ ਹਵਾਲੇ ਵੱਲੋਂ ਪ੍ਰਦਾਨ ਕੀਤੇ ਗਏ ਨੇ, ਜੋ ਡੇਟਾ ਨੂੰ ਸਮਝਣਾ ਆਸਾਨ ਬਣਾਉਂਦੇ ਨੇ। ਇਸ ਤੇ ਆਮ ਚੋਣਾਂ 2024 ਦੇ ਵੱਖ-ਵੱਖ ਪੜਾਵਾਂ ਦੀਆਂ ਸਮਾਂ ਸਾਰਣੀਆਂ ਰੈਡੀ ਰੈਕਨਰ ਦੇ ਰੂਪ ਵਿੱਚ ਪ੍ਰਦਾਨ ਕੀਤੀਆਂ ਗਈਆਂ ਨੇ। ਚੋਣ ਕਮਿਸ਼ਨ ਦੀਆਂ ਸੂਚਨਾਵਾਂ ਬਾਰੇ ਅਪਡੇਟ ਰੀਅਲ ਟਾਈਮ ਆਧਾਰ ਤੇ ਅਪਲੋਡ ਕੀਤੇ ਜਾਂਦੇ ਨੇ। ਪੋਰਟਲ ਤੇ ਰਾਸ਼ਟਰੀ ਅਤੇ ਰਾਜ ਪੱਧਰੀ ਚੋਣ ਕਮਿਸ਼ਨ ਦੇ ਅਧਿਕਾਰੀਆਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਮੀਡੀਆ ਗਾਈਡ ਸਮੇਤ ਚੋਣ ਕਮਿਸ਼ਨ ਦੀਆਂ ਵੱਖ-ਵੱਖ ਹਦਾਇਤਾਂ ਦਾ ਸੰਗ੍ਰਹਿ ਆਸਾਨੀ ਨਾਲ ਪਹੁੰਚਯੋਗ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਪੋਰਟਲ ਤੇ ਮੀਡੀਆ ਵਾਲਿਆਂ ਨੂੰ ਸਾਰੀਆਂ ਨਵੀਆਂ ਘਟਨਾਵਾਂ ਬਾਰੇ ਅਪਡੇਟ ਵੀ ਕੀਤਾ ਜਾਵੇਗਾ।